ਦੁਸ਼ਮਣਾਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ, ਕੰਨਾਂ ਨੂੰ ਹੱਥ ਲੱਗ ਜਾਣਗੇ, ਮੱਥੇ ਰਗੜਨਗੇ। ਘਰ 'ਚ ਇਹ ਪਾਠ ਕਰਨ ਮਗਰੋਂ ਜਲ ਦਾ ਛਿੜਕਾਅ ਮੇਨ ਗੇਟ ਅੱਗੇ 19 ਦਿਨ ਕਰਨਾ ਹੈ। The Gyan Tv ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਜਦੋਂ ਵੀ ਬਾਣੀ ਪੜ੍ਹਦੇ ਹਾਂ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਨਿਤਨੇਮ ਕਰਦੇ ਹਾਂ, ਆਪਾਂ ਉਹਦੇ ਵਿੱਚੋਂ ਪੜ੍ਹਦੇ ਹਾਂ, ਸਤਿਗੁਰ ਦਾਤਾ ਨਾਮ ਕਾ ਪੂਰਾ ਜਿਸ ਭੰਡਾਰ। ਗੁਰੂ ਦਾ ਨਾਮ ਉਹਦੀ ਦਾਤ ਦੇਣ ਵਾਲਾ ਸਤਿਗੁਰੂ ਆਪ ਹੈ। ਉਸ ਗੁਰੂ ਦਾ ਨਾਮ ਦੇ ਖਜ਼ਾਨਾ ਅਮੁੱਕ ਹੈ, ਉਹ ਮੁੱਕਦਾ ਨਹੀਂ ਹੈ। ਸਦਾ ਸਦਾ ਸਾਲਾਹੀਐ ਅੰਤ ਨ ਪਾਰਾਵਾਰ। ਗੁਰੂ ਦੀ ਸ਼ਰਨ ਪੈ ਕੇ ਹੀ ਸਦਾ ਹੀ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਪਏਗੀ, ਜਿਸ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਸ ਦੇ ਗੁਣਾਂ ਦੇ ਸਮੁੰਦਰ ਦਾ ਉਰਲਾ ਤੇ ਪਰਲਾ ਬੰਨਾ ਨਹੀਂ ਲੱਭ ਸਕਿਆ, ਉਹ ਇੰਨਾ ਮਹਾਨ ਸਤਿਗੁਰੂ ਹੈ। ਉਹਦੀ ਜੇ ਕਿ ਆਪਾਂ ਕਹੀਏ ਵੀ ਉਹਦਾ ਅੰਤ ਪਾ ਲਈਏ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ ਵੀ ਕਿੱਥੋਂ ਸ਼ੁਰੂ ਹੋਇਆ, ਕਿੱਥੇ ਖਤਮ ਹੋਣਾ, ਇੱਦਾਂ ਉਹਦਾ ਕੁਛ ਵੀ ਨਹੀਂ ਆਪਾਂ ਪੜ੍ਹ ਸਕਦੇ ਪਰਮਾਤਮਾ ਬਾਰੇ। ਉਹਦਾ ਅਗਮ ਅਗਾਧ ਹੈ ਪਿਆਰਿਓ। ਇੱਥੇ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ। ਸਾਧ ਸੰਗਤ, ਜਦੋਂ ਅਸੀਂ ਕਿਸੇ ਨਾਲ ਈਰਖਾ ਦਵੈਸ਼ ਕਰਦੇ ਹਾਂ, ਉੱਥੇ ਅਸੀਂ ਆਪਣੇ ਹੀ ਨੁਕਸਾਨ ਕਰਦੇ ਹਾਂ। ਚੰਗਾ ਗੁਣ ਜਿਹੜਾ ਆਪਣੇ ਅੰਦਰ ਹੁੰਦਾ ਮਾੜਾ ਮੋਟਾ, ਅਸੀਂ ਉਹ ਵੀ ਗਵਾ ਬੈਠਦੇ ਹਾਂ। ਦੁਸ਼ਮਣਾਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ। ਕਿਵੇਂ? ਜਿਹੜਾ ਸਾਡੇ ਨਾਲ ਈਰਖਾ ਕਰਦਾ ਨਾ, ਜਿਹੜਾ ਸਾਡੇ ਤੇ ਵਿਰੋਧਤਾ ਰੱਖਦਾ ਹੈ, ਮਹਾਂਪੁਰਖ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਜੇ ਉਹਨੇ ਸਾਡੇ ਨਾਲ ਈਰਖਾ ਵਧਾਤੀ, ਅਸੀਂ ਨਿਤਨੇਮ ਵਧਾ ਦਈਏ, ਉਹਦੇ ਹੱਥ ਆਪਣੇ ਆਪ ਜੁੜ ਜਾਣਗੇ। ਸਾਡੇ ਕੋਲ ਤੇ ਮੰਤਰਾਂ ਸਿਰ ਮੰਤਰ ਹੈ, ਮੂਲ ਮੰਤਰ ਹੈ, ਅਸੀਂ ਮੂਲ ਮੰਤਰ ਜਪਣਾ ਸ਼ੁਰੂ ਕਰ ਦਈਏ। ਜਿਹਦੇ ਕੋਲੇ ਮੂਲ ਮੰਤਰ ਦੀ ਤਾਕਤ ਹੈ, ਜਿਹਦੇ ਕੋਲੇ ਮੂਲ ਮੰਤਰ ਵਰਗਾ ਮੰਤਰ ਹੈ, ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਸਤਿਗੁਰੂ ਉਹਦੇ ਤੇ ਰਹਿਮਤ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਉਹਦੇ ਤੇ ਰਹਿਮਤ ਕਰ ਦਿੰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਦੇ ਤੇ ਰਹਿਮਤ ਕਰ ਦਿੰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰਨਗੇ। ਪਿਆਰਿਓ, ਇਹ ਗੱਲ ਯਾਦ ਰੱਖਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਦੇ ਤੇ ਰਹਿਮਤਾਂ ਕਰਨਗੇ। ਸਾਨੂੰ ਇਸ ਗੱਲ ਦਾ ਜਿਹੜਾ ਹੈ ਜ਼ਰੂਰ ਅਨੁਮਾਨ ਹੋਣਾ ਚਾਹੀਦਾ ਹੈ ਕਿ ਭਰੋਸਾ ਹੋਵੇ ਗੁਰੂ ਤੇ, ਪਾਠ ਕਰੀਏ, ਨਿਤਨੇਮ ਕਰੀਏ। ਕਹਿੰਦੇ ਨੇ ਜੇਕਰ ਅਸੀਂ ਨਿਤਨੇਮ ਵਧਾਤਾ, ਕਹਿੰਦੇ ਉਹ ਬੰਦਾ ਵੀ ਸਾਡੇ ਨਾਲ ਈਰਖਾ ਕਰਨੀ ਛੱਡ ਦੇਗਾ, ਉਹਦੇ ਮਨ ਦੇ ਵਿੱਚ ਵੀ ਸਾਡੇ ਪ੍ਰਤੀ ਜਿਹੜੀ ਹੈ ਨਿਮਰਤਾ ਆ ਜਾਏਗੀ ਵੀ ਨਹੀਂ ਯਾਰ, ਮੈਂ ਇਹਦੇ ਨਾਲ ਗਲਤ ਕੀਤਾ, ਬਲਕਿ ਮੈਂ ਹੀ ਗਲਤ ਹਾਂ, ਇਹ ਗੱਲ ਦਾ ਉਹਦੇ ਮਨ ਦੇ ਵਿੱਚ ਆ ਜਾਏਗਾ।
ਸਾਡੀ ਰੱਖਿਆ ਫਿਰ ਗੁਰੂ ਨੇ ਕਰਨੀ ਹੈ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਇਸ ਕਰਕੇ ਗੁਰੂ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕਰੀਏ ਅਸੀਂ ਲੋਕਾਂ ਨਾਲ ਲੜਨ ਦੀ ਬਜਾਏ। ਜਿੱਥੇ ਹਾਂ ਜ਼ਰੂਰਤ ਹੈ ਬੋਲਣ ਦੀ ਉੱਥੇ ਬੋਲੀਏ, ਪਰ ਸਾਧ ਸੰਗਤ ਇਸ ਚੀਜ਼ ਨੂੰ ਸਮਝਣਾ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਅਸੀਂ ਫਾਲਤੂ ਗੱਲਾਂ ਦੇ ਵਿੱਚ ਟਾਈਮ ਵੇਸਟ ਕਰਦੇ ਹਾਂ ਵੀ ਆਹ ਕਰ ਲਈਏ, ਉਹ ਕਰ ਲਈਏ, ਇੱਦਾਂ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ। ਉਹ ਤੇ ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਆਪਣਾ ਟਾਈਮ ਵੇਸਟ ਕਰ ਦਿੰਦੇ ਹਾਂ। ਗੁਰਬਾਣੀ ਪੜ੍ਹੀਏ, ਜਲ ਆਪਣੇ ਕੋਲ ਰੱਖੀਏ ਤੇ ਸਾਧ ਸੰਗਤ ਉਸ ਜਲ ਦਾ ਛਿੜਕਾਅ ਆਪਣੇ ਘਰ 'ਚ ਕਰ ਸਕਦੇ ਹਾਂ ਜਾਂ ਛਕ ਵੀ ਸਕਦੇ ਹਾਂ। ਕੋਈ ਗੱਲ ਜਿਹੜੀ ਹੈ ਇਸ ਚੀਜ਼ ਦੀ ਮਨਾਹੀ ਨਹੀਂ ਹੈ। ਇਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਲਿਆਈਏ, ਗੁਰਬਾਣੀ ਦਾ ਪਾਠ ਕਰੀਏ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਤਿਗੁਰੂ ਕਹਿੰਦੇ ਨੇ ਅਸੀਂ ਤੇ ਸਾਰਿਆਂ ਦੇ ਹਾਂ ਭਾਈ, ਜਿਹੜਾ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਤੇ ਉਹ ਜੁੜ ਸਕਦਾ ਜੀ ਸਦਕੇ। ਅਕਾਲ ਪੁਰਖ ਦੀ ਗੱਲ ਕਰਨ ਵਾਲੇ ਸਤਿਗੁਰੂ ਦੇ ਨਾਲ ਜਿਹੜਾ ਜੁੜ ਗਿਆ ਤੇ ਪਿਆਰਿਓ ਅਕਾਲ ਪੁਰਖ ਫਿਰ ਉਹਦਾ ਹੋ ਗਿਆ। ਇਹ ਯਾਦ ਰੱਖਿਓ।